Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਗਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਦੱਸ ਦੇ ਕਿ ਰਿਐਲਿਟੀ ਸ਼ੋਅ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਗੋਟ ਟੈਲੈਂਟ ਦੇ ਵਿੱਚ ਇਹ ਗਿਆ ਸੀ ਮੁੰਡਾ। ਦੱਸ ਦਈਏ ਕਿ 7 ਫੁੱਟ ਦੀ ਹਾਈਟ ਵਾਲਾ ਮੁੰਡਾ, ਜਿਸ ਨੂੰ 500 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਦੱਸ ਦਈਏ ਕਿ ਨਾਕੇਬੰਦੀ ਕੀਤੀ ਹੋਈ ਸੀ ਤੇ ਪੁਲਿਸ ਨੂੰ ਕਿਤੇ ਗੁਪਤ ਸੂਚਨਾ ਸੀ ਪਹਿਲਾਂ ਤੋਂ ਹੀ। ਦੱਸ ਦਈਏ ਕਿ ਲਗਾਤਾਰ ਪੁਲਿਸ ਜਿਹੜਾ ਉੱਥੇ ਨਾਕਾ ਲਾ ਕੇ ਚੈੱਕ ਕਰ ਰਹੀ ਸੀ ਕੱਲਾ ਕੱਲਾ ਵਹੀਕਲ, ਪਰ ਜਿਵੇਂ ਹੀ ਜਿਹੜਾ ਜਗਦੀਪ ਸਿੰਘ ਆਉਂਦਾ ਤਾਂ ਉਸ ਤੋਂ ਬਾਅਦ ਦੇਖ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਪਾਈ ਜਾਂਦੀ ਹੈ। 500 ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਹੋਈ ਹੈ। ਦੱਸ ਦਈਏ ਕਿ ਉਸ ਦੇ ਨਾਲ ਦੋ ਸਾਥੀ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਜਗਦੀਪ ਸਿੰਘ ਨੂੰ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ ਵੱਡਾ ਐਕਸ਼ਨ ਲਿਆ। ਅਮਰੀਕਾ ਗੋਟ ਟੈਲੈਂਟ 2019 ਦੇ ਵਿੱਚ ਵੀ ਇਹ ਨਜ਼ਰ ਆ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵਿੱਚ ਵੀ ਇਹ ਭਰਤੀ ਹੋਇਆ ਸੀ, ਪਹਿਲਾਂ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਸੀ, ਕਿਉਂਕਿ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਫੇਮਸ ਸੀ ਇਹ। ਦੇਖ ਸਕਦੇ ਹੋ ਤੁਸੀਂ ਜਗਦੀਪ ਸਿੰਘ, ਕਿਉਂਕਿ ਇਸ ਦਾ ਕੱਦ ਜਿਹੜਾ 7 ਫੁੱਟ ਸੀ, 7 ਫੁੱਟ ਇਸ ਦਾ ਕੱਦ ਸੀ ਤੇ ਇਸ ਆਪਣੇ ਕੱਦ ਕਰਕੇ, ਆਪਣੀ ਹਾਈਟ ਕਰਕੇ ਇਹ ਜ਼ਿਆਦਾ ਫੇਮਸ ਸੀ ਔਰ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਤਾਂ ਦੱਸ ਦੇ ਕਿ ਪੁਲਿਸ ਨੇ ਜਗਦੀਪ ਸਿੰਘ ਨੂੰ 500 ਗ੍ਰਾਮ ਦੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਦੱਸ ਦੇ ਕਿ 500 ਗ੍ਰਾਮ ਦੀ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। 500 ਗ੍ਰਾਮ ਹੈਰੋਇਨ ਜਿਹੜੀ ਹੈ ਇਸ ਦੇ ਕੋਲੋਂ ਬਰਾਮਦ ਹੋਈ ਹੈ। ਇਸ ਦੇ ਨਾਲ ਦੋ ਸਾਥੀ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹੁਣ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦੇ ਕਿ ਜਗਦੀਪ ਸਿੰਘ ਜੋ ਕਿ ਨਾਮੀ ਚਿਹਰਾ ਹੈ, ਰਿਐਲਿਟੀ ਸ਼ੋਅ ਦੇ ਵਿੱਚ ਗਿਆ, ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਛਾਇਆ। ਦਾ ਗ੍ਰੇਟ ਖਲੀ ਵਰਗਿਆਂ ਦੇ ਨਾਲ ਤੁਸੀਂ ਇਸ ਦੀ ਫੋਟੋ ਦੇਖੀ ਹੋਊਗੀ, ਕਿਉਂਕਿ ਇਸ ਦੀ ਹਾਈਟ ਕਰਕੇ ਕਾਫੀ ਜ਼ਿਆਦਾ ਜਿਹੜਾ ਸੋਸ਼ਲ ਮੀਡੀਆ ਨੇ ਇਸ ਨੂੰ ਉੱਪਰ ਚੱਕਿਆ ਹੋਇਆ ਸੀ। ਇਸ ਦੀ ਕਾਫੀ ਇੰਟਰਵਿਊਜ਼ ਹੋਈਆਂ ਇਸ ਦੀਆਂ। ਦੱਸ ਦਈਏ ਕਿ ਉਸ ਤੋਂ ਬਾਅਦ ਇਸ ਨੂੰ ਪੁਲਿਸ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ, ਆਪਣੇ ਕੱਦ ਕਰਕੇ ਪੁਲਿਸ ਦੇ ਵਿੱਚ ਭਰਤੀ ਹੋ ਜਾਂਦਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਗਦੀਪ ਸਿੰਘ ਦੀਆਂ ਤਸਵੀਰਾਂ ਨੇ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਤਰਨਤਾਰਨ ਪੁਲਿਸ ਦਾ ਬਹੁਤ ਵੱਡਾ ਐਕਸ਼ਨ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਿਤੇ ਨਾ ਕਿਤੇ ਪੁਲਿਸ ਕੋਲ ਪਹਿਲੇ ਹੀ ਸੂਹ ਸੀ ਤੇ ਬਾਅਦ ਦੇ ਵਿੱਚ ਨਾਕੇਬੰਦੀ ਕੀਤੀ ਹੋਈ ਸੀ। ਪੂਰੀ ਨਾਕੇਬੰਦੀ ਜਦੋਂ ਕੀਤੀ ਹੋਈ ਸੀ ਤਾਂ ਨਾਕੇਬੰਦੀ ਤੇ ਉਹ ਦੌਰਾਨ ਜਿਹੜਾ ਇਸ ਦੀ ਗੱਡੀ ਆਉਂਦੀ ਹੈ, ਕਈ ਵਹੀਕਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿਵੇਂ ਜਗਦੀਪ ਸਿੰਘ ਦੀ ਗੱਡੀ ਆਉਂਦੀ ਹੈ ਤਾਂ ਪੁਲਿਸ ਦੇ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ ਤੇ ਉਸ ਦੇ ਵਿੱਚ ਦੋ ਇਸ ਦੇ ਸਾਥੀ ਸੀ ਜਿਹੜੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਦੱਸ ਦੇ ਕਿ ਹੁਣ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਰਿਐਲਿਟੀ ਸ਼ੋਅ ਦਾ ਨਾਮੀ ਚਿਹਰਾ ਜਗਦੀਪ ਸਿੰਘ ਹੈਰੋਇਨ ਸਮੇਤ ਗ੍ਰਿਫਤਾਰ ਹੋਇਆ। 7 ਫੁੱਟ ਹਾਈਟ ਕਰਕੇ ਚਰਚਾ ਦੇ ਵਿੱਚ ਰਿਹਾ, ਸੋਸ਼ਲ ਮੀਡੀਆ ਦੇ ਉੱਪਰ ਛਾਇਆ ਰਿਹਾ, ਕਈ ਫੋਲੋਅਰ ਨੇ ਇਸ ਦੇ, ਕਈ ਜ਼ਿਆਦਾ ਇਸ ਦੇ। ਤਾਂ ਦੱਸ ਦਈਏ ਕਿ ਇਸ ਦੀਆਂ ਇੰਟਰਵਿਊਜ਼ ਕਾਫੀ ਹੋਈਆਂ ਸੋਸ਼ਲ ਮੀਡੀਆ ਦੇ ਉੱਪਰ। ਜਿਵੇਂ ਪਤਾ ਲੱਗਿਆ ਕਿ ਪੰਜਾਬੀ ਮੁੰਡੇ ਦਾ 7 ਫੁੱਟ ਕੱਦ ਹੈ ਤੇ ਅਮਰੀਕਾ ਗੋਟ ਟੈਲੈਂਟ ਦੇ ਵਿੱਚ ਵੀ ਜਿਹੜਾ ਇਹ ਗਿਆ ਸੀ, ਤਾਂ ਦੇਖ ਸਕਦੇ ਹੋ 2019 ਦੇ ਵਿੱਚ। ਤਾਂ ਸਿੱਧੇ ਹੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਜਗਦੀਪ ਸਿੰਘ ਦੀਆਂ ਤਸਵੀਰਾਂ ਨੇ।
ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਛਾਇਆ ਰਹਿੰਦਾ ਸੀ। ਪੁਲਿਸ ਦੀ ਨੌਕਰੀ ਵੀ ਇਸ ਨੂੰ ਇਸ ਕਰਕੇ ਮਿਲੀ ਕਿਉਂਕਿ ਇਸ ਦੀ ਹਾਈਟ ਕਾਫੀ ਸੀ। ਦੇਖ ਸਕਦੇ ਹੋ, 7 ਫੁੱਟ ਇਸ ਦੀ ਹਾਈਟ ਸੀ। ਤਾਂ ਦੱਸ ਦਈਏ ਕਿ ਹਾਈਟ ਨੂੰ ਲੈ ਕੇ ਕਾਫੀ ਜ਼ਿਆਦਾ ਇਸ ਦਾ ਨਾਂ ਬਣਿਆ, ਲਗਾਤਾਰ ਲੋਕ ਇਸ ਤੋਂ ਫੋਟੋਆਂ ਖਿਚਵਾਉਂਦੇ ਸੀ ਇਸ ਦੇ ਨਾਲ ਜਿੱਥੇ ਜਾਂਦਾ ਸੀ। ਪਰ ਹੁਣ ਰਿਐਲਿਟੀ ਸ਼ੋਅ ਦਾ ਇਹ ਨਾਮੀ ਚਿਹਰਾ ਹੈਰੋਇਨ ਸਮੇਤ ਗ੍ਰਿਫਤਾਰ ਹੋਇਆ ਹੈ। 500 ਗ੍ਰਾਮ ਹੈਰੋਇਨ ਜਿਹੜੀ ਇਸ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਦੋ ਸਾਥੀ ਸੀ ਕਾਰ ਦੇ ਵਿੱਚ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਰਨਤਾਰਨ ਪੁਲਿਸ ਦਾ ਬਹੁਤ ਵੱਡਾ ਐਕਸ਼ਨ ਹੈ। ਜੀ ਹਾਂ, ਦੱਸ ਦਈਏ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਦੇ ਤਹਿਤ ਪੁਲਿਸ ਨੇ ਜਗਦੀਪ ਸਿੰਘ ਨੂੰ ਅਰੈਸਟ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਜਗਦੀਪ ਸਿੰਘ ਨੂੰ ਅਰੈਸਟ ਕਰ ਲਿਆ ਹੈ। 500 ਗ੍ਰਾਮ ਇਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ। 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਮਰੀਕਾ ਗੋਟ ਟੈਲੈਂਟ ਦੇ ਵਿੱਚ ਵੀ ਇਹ ਨਜ਼ਰ ਆ ਚੁੱਕਿਆ 2019 ਦੇ ਵਿੱਚ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਛਾਇਆ ਰਹਿੰਦਾ ਹੈ। ਇਸ ਦੀਆਂ ਕਾਫੀ ਇੰਟਰਵਿਊਜ਼ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਪਰ ਤੇ ਆਪਣੇ ਕੱਦ ਕਰਕੇ ਖਾਸ ਤੌਰ ਤੇ 7 ਫੁੱਟ ਦੀ ਹਾਈਟ ਵਾਲਾ ਮੁੰਡਾ ਜਿਸ ਨਾਲ ਸਭ ਫੋਟੋਆਂ ਖਿਚਵਾਉਂਦੇ ਸੀ, ਉਸ ਨੂੰ ਹੁਣ ਤਰਨਤਾਰਨ ਪੁਲਿਸ ਨੇ ਤਰਨਤਾਰਨ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਨਾਕਾ ਲੱਗਿਆ ਹੋਇਆ ਸੀ, ਪੁਲਿਸ ਨੂੰ ਪਹਿਲਾਂ ਤੋਂ ਸੂਹ ਸੀ ਤੇ ਉਸ ਤੋਂ ਬਾਅਦ ਇਸ ਦੇ ਉੱਪਰ ਵੱਡੀ ਕਾਰਵਾਈ ਕੀਤੀ ਜਾਂਦੀ ਹੈ।